ਭਾਈ ਸਾਹਿਬ, ਦਿਨ ਰਾਤ ਸਾਨੂੰ ਬ੍ਰਹਿਮੰਡ ਕਹਿ ਲਓ, ਪਰਮਾਤਮਾ ਕਹਿ ਲਓ, ਅਸਤਿਤਵ ਕਹਿ ਲਓ, ਕੁਦਰਤ ਕਹਿ ਲਓ, ਦਿਨ ਰਾਤ ਸਾਨੂੰ ਅਨੰਤ energy ਦੇ ਰਹੀ ਹੈ। ਫਿਰ ਵੀ ਅਸੀਂ ਜੇ ਦੁਖੀ ਹਾਂ, ਪਰੇਸ਼ਾਨ ਹਾਂ, ਡਿਸਟਰਬ ਹਾਂ, ਤਾਂ ਫਿਰ ਕਿਹਦਾ ਕਸੂਰ ਹੈ ਜੀ? ਸਾਡਾ ਕਸੂਰ ਆ। ਮੈਂ ਤੁਹਾਨੂੰ ਅੱਜ ਇਸੇ ਵੀਡੀਓ ਦੇ ਵਿੱਚ ਦੱਸੂੰਗਾ ਕਿ energy ਕਿਵੇਂ ਫੀਲ ਕਰਨੀ। ਅੱਜ ਹੀ ਤੁਹਾਡੇ ਹੱਥਾਂ ਦੇ ਵਿੱਚੋਂ ਪ੍ਰੋਪਰ ਵੇ ਨਾਲ ਵਿਜ਼ੀਬਲ energy ਜਿਹੜੀ, ਜਿਹਨੂੰ ਤੁਸੀਂ ਫੀਲ ਕਰ ਪਾਓਗੇ, ਉਹ ਤੁਹਾਡੇ ਹੱਥਾਂ ਵਿੱਚੋਂ ਨਿਕਲੂਗੀ। ਔਰ ਮੈਂ ਇਹ ਵੀ ਦੱਸੂੰਗਾ ਕਿ ਕਿਵੇਂ ਤੁਸੀਂ ਇਸ energy ਦੇ ਨਾਲ ਤੁਸੀਂ ਆਪਣੀਆਂ ਮੁਸ਼ਕਲਾਂ ਹੱਲ ਕਰ ਸਕਦੇ ਆ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰ ਸਕਦੇ ਆ, ਆਪਣੇ ਜ਼ਿੰਦਗੀ ਨੂੰ ਸਵਰਗ ਬਣਾ ਸਕਦੇ ਆ। ਬਹੁਤਾ ਲੰਮਾ ਚੌੜਾ ਕੰਮ ਨਹੀਂ ਕਰਦੇ ਜੀ, ਆਪਾਂ ਸ਼ੁਰੂ ਕਰਦੇ ਹਾਂ। ਤੁਹਾਡੇ ਹੱਥਾਂ 'ਚੋਂ energy ਕੱਢ ਕੇ ਵਿਖਾ ਦਿੰਦੇ ਹਾਂ ਅੱਜ। Energy ਦੇ ਨਾਲ ਕਿਵੇਂ ਆਪਣੇ ਆਪ ਨੂੰ ਹੀਲ ਕਰ ਸਕਦੇ ਜੀ, ਕਿਵੇਂ ਲੋਕਾਂ ਨੂੰ ਹੀਲ ਕਰ ਸਕਦੇ ਜੀ, ਜਾਂ ਕਿਵੇਂ ਆਪਣੀਆਂ ਪ੍ਰੋਬਲਮਸ ਠੀਕ ਕਰ ਸਕਦੇ ਜੇ, ਕਿਵੇਂ ਆਪਣੇ ਪਾਣੀ ਨੂੰ energy ਦੇ ਸਕਦੇ ਜੇ, ਕਿਵੇਂ ਆਪਣੇ ਖਾਣੇ ਨੂੰ energy ਦੇ ਸਕਦੇ ਜੇ, ਕਿਸੇ ਸਥੂਲ ਚੀਜ਼ ਨੂੰ ਕਹਿੰਦੇ ਨਾ ਬਿਨਾਂ ਜਾਨ ਵਾਲੀ ਚੀਜ਼ ਨੂੰ energy ਦੇ ਸਕਦੇ ਜੇ, ਆਪਣੇ ਪਸ਼ੂਆਂ ਨੂੰ energy ਦੇ ਸਕਦੇ ਜੇ, ਆਪਣੀ ਦਰਦ ਠੀਕ ਕਰ ਸਕਦੇ ਜੇ। ਮੈਂ ਤੁਹਾਨੂੰ ਇਸੇ ਹੀ ਵੀਡੀਓ ਦੇ ਵਿੱਚ ਉਹ ਸਾਰੀ ਚੀਜ਼ ਦੱਸ ਦਿਆਂਗਾ। ਕੋਈ ਕੋਰਸ ਨਹੀਂ ਕਰਨਾ। ਪਹਿਲਾਂ ਆਪਾਂ ਫੀਲ ਕਰਦੇ ਹਾਂ, ਫਿਰ ਉਹਦੇ ਨਾਲ ਕਿੱਦਾਂ ਹੀ ਆਪਣੇ ਆਪ ਨੂੰ ਹੀਲ ਕਰ ਸਕਦੇ ਹਾਂ, ਕਿੱਦਾਂ ਆਪਣੀਆਂ ਦਰਦਾਂ ਠੀਕ ਕਰ ਸਕਦੇ ਹਾਂ, ਕਿੱਦਾਂ ਆਪਣਾ ਸਿਰ ਦਰਦ, ਕਿੱਦਾਂ ਆਪਣੇ ਸਰੀਰ ਦੀਆਂ ਪ੍ਰੋਬਲਮਸ ਠੀਕ ਕਰ ਸਕਦੇ ਹਾਂ, ਕਿੱਦਾਂ ਪਰਿਵਾਰ ਦੀਆਂ ਪ੍ਰੋਬਲਮਸ ਠੀਕ ਕਰ ਸਕਦੇ ਹਾਂ, ਉਹ ਵੀ ਸਾਰੀਆਂ ਚੀਜ਼ਾਂ ਮੈਂ ਦੱਸਾਂਗਾ। ਸਿੱਧੇ ਹੋ ਕੇ ਬੈਠ ਜਾਓ, ਹੱਥ ਦੋਵੇਂ ਜੋੜ ਲਓ, ਹੱਥ ਦੋਵੇਂ ਜੋੜ ਲਓ ਜੀ, ਔਰ ਆਪਸ 'ਚ ਰਗੜੋ, ਰਗੜੋ ਪੂਰੇ ਜ਼ੋਰ ਨਾਲ, ਰਗੜੀ ਜਾਓ, ਰਗੜੀ ਜਾਓ, ਰਗੜੀ ਜਾਓ, ਰਗੜੀ ਜਾਓ, ਰਗੜੋ। ਜਦੋਂ ਸੇਕ ਨਿਕਲੇ ਉਦੋਂ ਹਟਿਓ, ਜਦੋਂ ਸੇਕ ਨਿਕਲਦਾ ਉਦੋਂ ਰੁਕ ਜਾਣਾ। ਮੇਰੇ ਹੱਥ ਬਿਲਕੁਲ ਗਰਮ ਹੋ ਗਿਆ ਜੀ। ਹੁਣ ਅੱਖਾਂ ਬੰਦ ਕਰ ਲਓ ਔਰ ਇੱਕ ਵਾਰੀ ਪਹਿਲਾਂ ਮੈਨੂੰ ਵੇਖ ਲਓ, ਫਿਰ ਅੱਖਾਂ ਬੰਦ ਕਰੋ। ਹੁਣ ਤੁਸੀਂ ਕੀ ਕਰਨਾ ਜੀ, ਇੱਦਾਂ ਹੱਥ ਆਪਣੇ ਦੂਰ ਲੈ ਜਾਓ ਔਰ ਹੌਲੀ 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 ਹੱਥ ਨੇੜੇ ਲਿਆਓ। ਤੁਹਾਨੂੰ ਫੀਲ ਹੋ ਰਿਹਾ ਹੋਊਗਾ ਕਿ ਹੱਥਾਂ ਦੇ ਵਿੱਚੋਂ ਕੁਛ ਨਿਕਲ ਰਿਹਾ ਹੈ, ਹੱਥਾਂ ਦੇ ਦੋਵਾਂ ਹੱਥਾਂ ਦੇ ਵਿਚਕਾਰ ਕੋਈ energy ਦਾ ਫੀਲਡ ਤੁਸੀਂ ਫੀਲ ਕਰ ਪਾਓਗੇ। ਅੱਖਾਂ ਬੰਦ ਕਰ ਲਓ ਔਰ ਦੇਖੋ ਕੁਛ ਹੱਥਾਂ 'ਚੋਂ ਲੱਗ ਰਿਹਾ ਕੁਛ ਨਿਕਲ ਰਿਹਾ, ਬਸ ਉਹਨੂੰ ਦੇਖੋ ਔਰ ਵੇਖੋ, ਉਹ energy ਦਾ ਫੀਲਡ ਨੂੰ ਫੀਲ ਕਰੋ ਔਰ ਤੁਹਾਡੇ ਹੱਥ ਜਿਹੜੇ ਆ ਲਾਗੇ ਆਉਣੇ ਸ਼ੁਰੂ ਹੋ ਜਾਣਗੇ, ਲਾਗੇ ਆਉਣੇ ਸ਼ੁਰੂ ਹੋ ਜਾਣਗੇ, ਲਾਗੇ ਆਉਣੇ ਸ਼ੁਰੂ ਹੋ ਜਾਣਗੇ। ਹੱਥ ਆਪਸ 'ਚ ਖਿੱਚੇ ਜਾਣਗੇ, ਖਿੱਚੇ ਜਾਣਗੇ। ਤੁਸੀਂ ਫੀਲ ਕਰੋਗੇ ਜਦੋਂ ਜਿੱਥੇ ਕਿ ਆ ਕੇ ਰੁਕ ਜਾਣ ਉੱਥੇ ਰੁਕ ਜਿਓ, ਜਿੱਥੇ ਹੱਥ ਆ ਕੇ ਰੁਕ ਜਾਣ ਉੱਥੇ ਰੁਕ ਜਾਓ। ਹੁਣ ਫੇਰ ਅੱਖਾਂ ਖੋਲ੍ਹੋ ਔਰ ਮੇਰੇ ਵੱਲ ਵੇਖ ਲਓ, ਇੱਦਾਂ ਫੀਲ ਕਰੋ, ਇੱਦਾਂ ਉੱਪਰ ਨੀਚੇ ਕਰੋ ਔਰ ਫੀਲ ਕਰੋ energy ਦਾ ਲੈਵਲ, ਫੀਲ ਕਰੋ energy ਦਾ ਸਰਕਲ ਕਿੱਥੋਂ ਤੱਕ ਆ, ਤੁਹਾਨੂੰ ਫੀਲ ਹੋ ਜਾਊਗਾ ਕਿੱਥੇ ਆ, ਫੀਲ ਹੋ ਜੂ ਤੁਹਾਨੂੰ ਹੱਥਾਂ ਦੇ ਵਿਚਕਾਰ ਤੁਹਾਡੀ energy ਫੀਲ ਹੋ ਜੂ, ਜਿਵੇਂ ਇੱਕ ਬਾਊਲ ਤੁਹਾਡੇ ਹੱਥਾਂ ਦੇ ਵਿਚਕਾਰ, ਇੱਕ ਅਦ੍ਰਿਸ਼ ਬਾਊਲ, ਇਹ energy ਦਾ ਫੀਲਡ ਤੁਹਾਡੇ ਹੱਥਾਂ ਦੇ ਵਿੱਚ ਬਣ ਗਿਆ ਜੀ। ਜਿਹਦੇ ਜਿਹਦੇ ਬਣ ਗਿਆ ਉਹ ਇਸ ਵੀਡੀਓ ਨੂੰ ਇੱਥੇ ਹੀ ਛੱਡ ਸਕਦੇ ਆ। ਜਿਹਦੇ ਨਹੀਂ ਬਣਿਆ ਉਹ ਫੇਰ ਇੱਕ ਵਾਰੀ ਰਗੜੋ, ਚੰਗੀ ਤਰ੍ਹਾਂ ਰਗੜੋ, ਚੰਗੀ ਤਰ੍ਹਾਂ ਰਗੜੋ ਔਰ ਫਿਰ ਉੱਦਾਂ ਹੀ ਦੂਰ ਲੈ ਜਾਓ ਪਹਿਲਾਂ ਹੱਥਾਂ ਨੂੰ, ਫਿਰ ਲਾ ਕੇ ਲਿਆਓ ਹੌਲੀ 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 ਹੌਲੀ। ਅੱਖਾਂ ਬੰਦ ਕਰ ਲਓ, ਜ਼ਿਆਦਾ ਫੀਲ ਕਰ ਪਾਓਗੇ। ਅੱਖਾਂ ਖੁੱਲ੍ਹੀਆਂ ਤੋਂ ਵੀ ਕਰ ਸਕਦੇ ਹੋ ਤੁਸੀਂ, ਪਰ ਅੱਖਾਂ ਬੰਦ ਦੇ ਵਿੱਚ ਜ਼ਿਆਦਾ ਫੀਲ ਕਰ ਪਾਓਗੇ। ਔਰ ਇੱਕ ਜਗ੍ਹਾ ਦੇ ਉੱਪਰ ਆ ਕੇ ਤੁਹਾਡੇ ਹੱਥ ਰੁਕ ਜਾਣਗੇ, ਉੱਥੇ ਤੁਸੀਂ ਇੱਦਾਂ ਹਿਲਾਓਗੇ ਉੱਪਰ ਨੀਚੇ, ਤੁਹਾਨੂੰ ਪਤਾ ਲੱਗ ਜੂਗਾ ਕਿ ਇੰਨਾ ਕੁ ਫੀਲਡ ਸਾਡੀ energy ਦਾ ਹੈਗਾ। ਜਿਹੜਾ ਜਿਹੜਾ ਫੀਲ ਕਰ ਪਾ ਰਿਹਾ ਇਸ ਯੈਸ ਕਮੈਂਟ ਕਰ ਦਿਓ, ਜਿਹੜਾ ਨਹੀਂ ਕਰ ਪਾ ਰਿਹਾ ਨੋ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰ ਦਿਆ ਕਰੋ, ਨਹੀਂ ਵੀ ਹੋਇਆ ਤਾਂ ਵੀ ਦੱਸ ਦਿਆ ਕਰੋ। ਠੀਕ ਹੈ ਜੀ। ਹੁਣ ਫੀਲ ਹੋ ਗਈ, ਜਿਹਨੂੰ ਜਿਹਨੂੰ ਫੀਲ ਹੋ ਗਈ ਉਹ ਯੈਸ ਲਿਖ ਦਿਓ। ਹੁਣ ਮੈਂ ਤੁਹਾਨੂੰ ਦੱਸਦਾ ਇਹਦੇ ਨਾਲ ਕਰਨਾ ਕੀ ਆ। ਫਿਰ ਤੁਸੀਂ ਜਦੋਂ ਵੀ ਲੱਗੇ ਕਿਤੇ ਦਰਦ ਹੋ ਰਹੀ ਆ, ਕਿਤੇ ਤੁਸੀਂ ਫੀਲ ਗਲਤ ਕਰ ਰਹੇ ਹੋ, ਕਿਤੇ ਤੁਹਾਡੀ energy ਲੋ ਲੱਗ ਰਹੀ ਹੈ, ਤੁਸੀਂ ਕੁਛ ਨਹੀਂ ਕਰਨਾ, ਹੱਥ ਰਗੜਨੇ ਆ ਔਰ energy ਨੂੰ ਫੀਲ ਕਰਨਾ, ਚਿਹਰੇ 'ਤੇ ਲਗਾ ਲਓ ਔਰ ਫੀਲ ਕਰੋ ਕਿ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲਦੀ ਹੋਈ energy ਤੁਹਾਡੇ ਸਰੀਰ ਦੇ ਵਿੱਚ ਜਾ ਰਹੀ ਹੈ। ਹੱਥਾਂ ਨੂੰ ਰਗੜੋ। ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹਦੇ ਉੱਤੇ ਹੱਥ ਰੱਖ ਦਿਓ, ਥੋੜ੍ਹਾ ਦੂਰ ਰੱਖ ਲਓ, ਇੰਨੀ ਕੁ ਦੂਰੀ ਦੇ ਉੱਤੇ ਰੱਖ ਲਓ, ਤੁਹਾਨੂੰ ਫੀਲ ਹੋਊਗਾ ਕਿ ਤੁਹਾਡੇ ਹੱਥਾਂ 'ਚੋਂ energy ਜਿਹੜੀ ਆ ਉਹ ਜਾ ਰਹੀ ਆ ਅਗਲੇ ਦੇ ਸਰੀਰ ਦੇ ਵਿੱਚ। ਜਿੱਥੇ ਵੀ ਪ੍ਰੋਬਲਮ ਹੈ ਉਹਨੂੰ ਹੀਲ ਕਰੋ। ਇਹ ਫਿਰ ਹੁਣ ਤੁਸੀਂ ਐਂ ਕੋ ਪੁੱਛੋਗੇ ਵੀ ਇਹ energy ਆਉਂਦੀ ਕਿੱਥੋਂ ਆ? ਇਹ energy ਅੱਠੇ ਪਹਿਰ ਸਾਨੂੰ ਬ੍ਰਹਿਮੰਡ ਵੱਲੋਂ ਕਹਿ ਲਓ, ਪਰਮਾਤਮਾ ਵੱਲੋਂ ਕਹਿ ਲਓ, ਅਸਤਿਤਵ ਵੱਲੋਂ ਕਹਿ ਲਓ, ਉਹ ਮਿਲਦੀ ਰਹਿੰਦੀ ਹੈ ਅੱਠੇ ਪਹਿਰ, ਅੱਠੇ ਪਹਿਰ। ਪਰ ਅਸੀਂ ਅਵੇਅਰ ਨਹੀਂ ਹੁੰਦੇ, ਅਸੀਂ ਆਪਣਾ ਅਸੀਂ ਆਪਣੇ ਆਪ ਨੂੰ ਬੰਦ ਰੱਖਿਆ ਹੁੰਦਾ ਉਸ energy ਵਾਸਤੇ। ਜਦੋਂ ਹੀ ਅਸੀਂ ਖੁੱਲ੍ਹਦੇ ਹਾਂ energy ਵਾਸਤੇ, ਅਨੰਤ energy ਪਰਮਾਤਮਾ ਦੀ, ਬ੍ਰਹਿਮੰਡ ਦੀ ਸਾਡੇ ਵਿੱਚੋਂ ਦੀ ਲੰਘਣੀ ਸ਼ੁਰੂ ਹੋ ਜਾਂਦੀ, ਸਾਡੇ ਅੰਦਰ ਭਰਨੀ ਸ਼ੁਰੂ ਹੋ ਜਾਂਦੀ ਆ। ਹੱਥਾਂ ਰਾਹੀਂ ਕਿਸੇ ਨੂੰ ਵੀ ਹੀਲ ਕਰ ਦਿਓ। ਇੱਥੋਂ ਬੈਠੇ ਬੈਠੇ ਡਿਸਟੈਂਸ ਹੀਲਿੰਗ ਵੀ ਕਰ ਸਕਦੇ ਆ ਤੁਸੀਂ। ਜਿਹੜੇ ਵੀ ਬੰਦੇ ਨੂੰ, ਜਿਹੜੀ ਵੀ ਜਿਹੜੇ ਵੀ ਤੁਸੀਂ ਆਪਣੇ ਪਿਆਰੇ ਕਿਸੇ ਨੂੰ ਹੀਲ ਕਰਨਾ ਚਾਹੁੰਦੇ ਆ, ਇੱਥੋਂ ਹੱਥ ਰਗੜੋ, ਥੋੜ੍ਹੇ ਜਿਹੇ ਸੈਂਸਿਟੀਵਿਟੀ ਜਗਾਓ ਔਰ ਇਮੈਜਿਨ ਕਰੋ ਉਸ ਦੀ ਮੂਰਤ ਆਪਣੇ ਪਿਆਰੇ ਦੀ, ਤੇ ਉਸ ਦੇ ਵੱਲ energy ਭੇਜ ਦਿਓ, ਪਿਆਰ ਦੀ energy ਭੇਜ ਦਿਓ, ਖੁਸ਼ੀ ਦੀ energy ਭੇਜ ਦਿਓ, ਪੋਜ਼ੀਟਿਵਿਟੀ ਦੇ ਭੇਜ ਦਿਓ, ਕੁਛ ਵੀ ਭੇਜ ਦਿਓ ਔਰ ਉਹਨੂੰ ਫੀਲ ਹੋ ਜੂਗੀ ਤੁਹਾਡੀ ਪ੍ਰੈਜ਼ੈਂਸ। ਕਰਕੇ ਵੇਖਿਓ, ਮਜ਼ਾ ਆ ਜੂ ਜ਼ਿੰਦਗੀ ਜੀਣ ਦਾ। Energy healing ਦੀ ਵੀ ਕਲਾਸਿਸ ਜਿਹੜੀਆਂ ਨੇ ਉਹ ਮੈਂ ਗਾਂਹ ਦੀ ਗਾਂਹ ਸ਼ੁਰੂ ਕਰੂੰਗਾ। ਫਿਲਹਾਲ ਹਿਪਨੋਸਿਸ ਦੀਆਂ ਕਲਾਸਿਸ ਚੱਲਣ ਡਈਆਂ ਨੇ। ਹਿਪਨੋਸਿਸ ਦੀ ਦੀਆਂ ਮੈਂ ਮੈਂਬਰਸ਼ਿਪ ਦੇ ਵਿੱਚ ਲੌਂਗ ਮੈਡੀਟੇਸ਼ਨਸ ਵੀ ਅਪਲੋਡ ਕਰ ਦਿੱਤੇ ਨੇ ਜੀ। ਤੁਸੀਂ ਮੈਂਬਰਸ਼ਿਪ ਲੈ ਸਕਦੇ ਆ, ਤੁਹਾਨੂੰ ਪਤਾ ਲੱਗ ਜੂਗਾ, ਮਜ਼ਾ ਆ ਜੂਗਾ ਜ਼ਿੰਦਗੀ ਜੀਣ ਦਾ।